ਆਹ ਦੇਖ ਲਓ, ਢੇਰ ਲੱਗਿਆ ਵਾ ਸਾਰਾ ਇਹਦਾ ਹੀ।
ਓਏ ਇਹਨੇ ਕੱਢਿਆ।
ਪਤਾ ਜੀ, ਇੱਕ ਮਿੰਟ, ਕਿਉਂ ਦਿੱਤੇ ਨੇ ਤੁਸੀਂ ਪੈਸੇ ਇਹਨੂੰ?
ਬਾਬਾ ਜੀ, ਕੋਈ ਨਾ, ਮੈਨੂੰ ਉਹਦੇ ਕਰਕੇ ਹੁਆ।
ਕਿਉਂ, ਕਾਹਦੇ ਕਰਕੇ?
ਵੀ ਅਪਾਹਿਜ ਨੇ ਵਿਚਾਰੇ, ਕੰਮ ਨਹੀਂ ਕਰ ਸਕਦੇ।
ਤੁਸੀਂ ਜਾਣਦੇ ਹੋ ਇਹਦੀ ਜੇਬ 'ਚ ਕਿੰਨੇ ਪੈਸੇ ਨੇ ਇਸ ਟਾਈਮ?
ਨਹੀਂ ਨਹੀਂ, ਮੈਂ ਨਹੀਂ ਜਾਣਦੀ।
ਫਿਰ ਤੁਸੀਂ ਇਹ ਕਿਉਂ ਬੜਾਵਾ ਦੇ ਰਹੇ ਹੋ? ਕਿੱਥੇ ਦਾ ਪਤਾ?
ਨਹੀਂ ਕੁਛ ਨਹੀਂ।
ਤੁਹਾਡਾ ਰਿਸ਼ਤੇਦਾਰ ਕੋਈ ਆਂਢੀ ਗੁਆਂਢੀ ਗਰੀਬ ਨਹੀਂ ਹੈਗਾ? ਕੋਈ ਗਰੀਬ ਨਹੀਂ ਤੁਹਾਡੇ ਉਹ 'ਚ?
ਜੀ, ਮੈਂ ਤਾਂ ਖੁਦ ਗਰੀਬ ਹਾਂ ਵੀਰੇ।
ਆਪਣੇ ਕਿਸੇ ਰਿਸ਼ਤੇਦਾਰ ਦੀ ਮਦਦ ਕਰ ਲਓ, ਗੁਆਂਢੀ ਦੀ ਕਰ ਲਓ, ਜਿਹਨੂੰ ਜਾਣਦੇ ਹੋ ਤੁਸੀਂ। ਇਹਦੀ ਜੇਬ ਹੁਣ ਤੁਹਾਡੇ ਸਾਹਮਣੇ ਢੇਰ ਲਾ ਦਿੰਨੇ ਆ ਉਰੇ, ਦੇਖ ਲਿਓ। ਕੀ ਨਾਮ ਹੈ ਤੇਰਾ?
मेरा राकेश।
ਹਾਂ, ਕਿੱਥੋਂ ਆਇਆ?
मैं अमृतसर से।
ਪਿੱਛੋਂ ਕਿੱਥੇ ਦਾ ਰਹਿਣ ਵਾਲਾ, ਕਿਹੜੀ ਸਟੇਟ ਦਾ ਰਹਿਣ ਵਾਲਾ?
हाँ जी।
ਯੂਪੀ ਦਾ ਕਿ ਬਿਹਾਰ ਦਾ?
यूपी ਦਾ।
ਆਪਣੇ punjab 'ਚ ਗਰੀਬ ਨਹੀਂ ਹੈਗੇ, ਦੱਸੋ?
नहीं, यूपी का।
ਕੌਣ ਲੈ ਕੇ ਆਇਆ ਇੱਥੇ ਤੈਨੂੰ?
मेरा कोई नहीं।
ਹੈਂ?
कोई नहीं।
ਕੀ ਠੇਕੇਦਾਰ ਕੌਣ ਹੈ ਤੇਰਾ?
मैं पहली बार आया, मेरा कोई ठेकेदार नहीं है।
ਬਾਬਾ, ਠੇਕੇਦਾਰ ਤੇਰਾ ਦੱਸ ਛੇਤੀ।
मेरा कोई नहीं है।
ਉੱਠ ਖੜਾ ਹੋ ਜਾ, ਉੱਠ ਕੇ।
ਚਲੋ ਵੀਰੇ, ਠੀਕ ਹੈ, ਮੈਂ ਤਾਂ ਜਾਂਦੀ ਹਾਂ।
ਨਹੀਂ ਭੈਣੇ, ਐ ਨਾ ਕਰਿਆ ਕਰੋ, ਇਹ ਮਾਹੌਲ ਖਰਾਬ ਕਰਦੇ ਨੇ ਆਪਣੇ punjab ਦਾ। ਆਪਣੇ ਗੁਰੂ ਘਰਾਂ 'ਚ ਇਹਨਾਂ ਨੇ ਮਾਹੌਲ ਖਰਾਬ ਕੀਤਾ ਪਿਆ। ਆਪਣੇ ਕਿਹੜੇ ਗੁਰੂ ਸਾਹਿਬ ਨੇ ਕਿਹਾ ਭੀਖ ਮੰਗਣ ਲਈ? ਦੱਸ ਇੱਧਰ, ਹੁਣ ਸਿੱਧਾ ਹੋ ਗਿਆ ਨਾ ਤੂੰ?
हाँ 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 नहीं।
ਸਿੱਧਾ ਹੋ ਗਿਆ ਨਾ? ਆਹ ਦੇਖ ਲਓ ਜੀ, ਸਿੱਧਾ ਦਾ ਹੋ ਗਿਆ ਇਹ। ਫਿਰ ਭੀਖ ਕਿਉਂ ਮੰਗ ਰਿਹਾ ਤੂੰ? ਜੇ ਨਹੀਂ ਕਰ ਸਕਦਾ ਕੰਮ ਦੱਸ ਦੇ, ਤੈਨੂੰ ਅਸੀਂ ਆਸ਼ਰਮ 'ਚ ਭੇਜ ਦਿੰਨੇ ਆ, ਉੱਥੇ ਤੈਨੂੰ ਰੋਟੀ ਖਾਣਾ ਪੀਣਾ ਮਿਲ ਜੂਗਾ।
अरे हम्म
ਹੁਣ ਤੁਸੀਂ punjab ਦੇ ਸਿਰ ਤਾਂ ਪਏ ਗਏ ਤੁਸੀਂ, ਹਨਾ?
हम्म नहीं तो चल जाएंगे।
ਪੰਜਾਬੀਆਂ ਦੇ ਗਲ ਤਾਂ ਤੁਸੀਂ ਪਏ ਗਏ, ਫਿਰ ਤੁਹਾਨੂੰ ਫਿਰ ਚੰਗੀ ਤਰ੍ਹਾਂ ਹੀ ਅਸੀਂ ਸੰਭਾਲ ਲੈਂਦੇ ਆ।
हम्म नहीं तो चल जाएंगे, चल जाएंगे।
ਐ ਕਿਵੇਂ ਜਾਣਾ ਨਹੀਂ ਦਿੰਦੇ ਅਸੀਂ, ਇਹ ਭੁਲੇਖਾ।
हाँ ना बाबूजी।
ਆਸ਼ਰਮ 'ਚ ਭੇਜ ਦਿੰਦੇ ਆ, ਉੱਥੇ ਤੈਨੂੰ ਰਹਿਣਾ ਖਾਣਾ ਪੀਣਾ ਫ੍ਰੀ ਹੋਊ ਤੇਰੇ ਪਰਿਵਾਰ ਨੂੰ।
अरे ना, मैं चल जाऊंगा महाराज।
क्यों चल जाएगा? हम तुम्हारी ना ना हम तुम्हारी मदद करने के लिए आए हैं।
अरे लो। अरे ना, तो मैं चल। कुछ नहीं है, फटे फटाई है।
ਆ ਕਾਹਦੇ ਵਾਸਤੇ ਰੱਖਿਆ?
ये एक बंदा एक बंदा दे गया था।
ਮਹਾਰਾਜ ਚਪੇੜ ਉਰੇ ਤੇਰੇ ਬੰਦਾ ਦੇ ਗਿਆ ਸੀ ਤੈਨੂੰ ਵੱਡੇ ਜਿਉਣੇ ਮੋੜ ਨੂੰ। ਕੀ ਤੇਰੇ ਕੱਲ ਦੇ ਕਿੱਥੇ ਨੇ ਪੈਸੇ?
मैं कर लेना, कोई नहीं है।
ਪਰਸੋਂ ਦਾ ਕਿੱਥੇ ਆ?
मैं कहीं नहीं, मैं आए नहीं, पूछो किसी को भी पूरे इसमें।
ਉਰੇ ਨਹੀਂ ਆਇਆ, ਫਤਿਹਗੜ੍ਹ ਸਾਹਿਬ, ਚਮਕੌਰ ਸਾਹਿਬ, ਕਿਤੇ ਤਾਂ ਮੰਗਿਆ ਹੋਣਾ।
ना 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 ना, यही इधर है यार।
ਭੀਖ ਅੱਜ ਸ਼ੁਰੂ ਕੀਤੀ ਆ? ਅੱਜ ਪਹਿਲਾ ਦਿਨ ਹੈ।
हाँ।
ਨਾਰੀਅਲ ਤਾਂ ਤੋੜਿਆ ਨਹੀਂ ਕਿਤੇ, ਨਾਰੀਅਲ ਕਿੱਥੇ ਆ? ਭੰਨਿਆ ਨਹੀਂ ਪਹਿਲਾਂ ਕੰਮ ਸ਼ੁਰੂ ਕਰਨ ਤੋਂ ਪਹਿਲਾਂ?
किन्ने?
ਪਹਿਲਾਂ ਮਹੂਰਤ ਨਹੀਂ ਕੀਤਾ ਨਾਰੀਅਲ ਤੋੜ ਕੇ, ਅੱਜ ਫਿਰ ਨਵਾਂ ਕੰਮ ਸ਼ੁਰੂ ਕੀਤਾ ਤੈਂ। ਆ ਜਾ, ਆ ਜਾ, ਆ ਜਾ, ਚੱਲ ਆ ਜਾ, ਆਪਣੇ ਹੱਥ 'ਚ ਫੜ ਕੇ ਪਾ ਦੇ, ਆ ਜਾ।
आओ
ਮੱਥਾ ਟੇਕ ਉੱਧਰ ਗੁਰੂ ਸਾਹਿਬ ਨੂੰ, ਕਹਿ ਅੱਜ ਤੋਂ ਬਾਅਦ ਤੇਰੀ ਸੰਗਤ ਨੂੰ ਤੰਗ ਨਹੀਂ ਕਰਦਾ ਕਿ ਮੈਂ।
ਇਹ ਇੱਥੇ ਤੀਵੀਂ ਆਈ, ਸੌ ਰੁਪਈਆ ਰੱਖ ਕੇ ਦੋ ਸੌ ਦਾ ਨੋਟ ਚੱਕ ਕੇ ਤੁਰ ਪਈ। ਉਹ ਤੇ ਦੇਖ ਲਿਆ ਆ ਤੀ।
ਦੱਸ, ਦੇਖ ਲਓ ਐ ਤੇਰੇ ਤੇ ਕਾਰਵਾਈ ਕਰਨ ਦੇ ਸਾਡੇ ਕੋਲ ਦਸ ਰਸਤੇ ਨੇ, ਠੀਕ ਆ? ਪਰ ਤੈਨੂੰ ਛੱਡਣ ਦਾ ਸਾਡੇ ਕੋਲ ਇੱਕੋ ਰਸਤਾ ਵੀ ਸਾਡੇ ਸ਼ਹੀਦੀ ਦਿਹਾੜੇ ਨੇ, ਤੈਨੂੰ ਹੁਣ ਬਖਸ਼ ਰਹੇ ਆ। ਜੇ ਹੁਣ ਦੁਬਾਰੇ ਦਿਖ ਗਿਆ
हम्म,
ਫਿਰ ਅਸੀਂ ਜਾਣੀਏ, ਸਾਡਾ ਕੰਮ ਜਾਣੇ, ਫਿਰ ਤੂੰ ਮਿੰਨਤਾਂ ਵੀ ਕਰੇਂਗਾ, ਰੋਵੇਂਗਾ ਵੀ, ਤੂੰ ਨੱਕ ਵੀ ਰਗੜੇਗਾ, ਪੈਰ ਵੀ ਫੜੇਗਾ, ਪਰ ਫਿਰ ਅਸੀਂ ਛੱਡਣਾ ਨਹੀਂ।
ठीक।
ਗਰਮ ਪ੍ਰਸ਼ਾਦਾ, ਗਰਮ ਗਰਮ ਕੜੀ ਚੌਲ, ਗਰਮ ਗਰਮ ਬਦਾਮਾਂ ਵਾਲੀ ਖੀਰ, ਗਰਮ ਗਰਮ ਚਾਹ ਦਾ ਲੰਗਰ, ਗਰਮ ਪ੍ਰਸ਼ਾਦਾ, ਗਰਮ ਕੜੀ ਚੌਲ, ਬਦਾਮਾਂ ਵਾਲੀ ਖੀਰ, ਗਰਮ ਗਰਮ ਚਾਹ ਦਾ ਲੰਗਰ ਜੀ ਚੱਲ ਰਿਹਾ ਹੈ।
ਮਾਤਾ ਜੀ ਇੱਕ ਮਿੰਟ, ਕਿਉਂ ਦਿੱਤੇ ਨੇ ਤੁਸੀਂ ਪੈਸੇ ਇਹਨੂੰ?
ਬਾਬਾ ਜੀ ਕੋਈ ਨਾ, ਮੈਨੂੰ ਉਹਦੇ ਕਰਕੇ ਹੁਆ।
ਕਿਉਂ, ਕਾਹਦੇ ਕਰਕੇ?
ਵੀ ਅਪਾਹਿਜ ਨੇ ਵਿਚਾਰੇ, ਕੰਮ ਨਹੀਂ ਕਰ ਸਕਦੇ।
ਤੁਸੀਂ ਜਾਣਦੇ ਹੋ ਇਹਦੀ ਜੇਬ 'ਚ ਕਿੰਨੇ ਪੈਸੇ ਨੇ ਇਸ ਟਾਈਮ?
ਨਹੀਂ ਨਹੀਂ, ਮੈਂ ਨਹੀਂ ਜਾਣਦੀ।
ਫਿਰ ਤੁਸੀਂ ਇਹ ਕਿਉਂ ਬੜਾਵਾ ਦੇ ਰਹੇ ਹੋ? ਕਿੱਥੇ ਦਾ ਪਤਾ?
ਨਹੀਂ ਕੁਛ ਨਹੀਂ।
ਤੁਹਾਡਾ ਰਿਸ਼ਤੇਦਾਰ ਕੋਈ ਆਂਢੀ ਗੁਆਂਢੀ ਗਰੀਬ ਨਹੀਂ ਹੈਗਾ?
ਨਹੀਂ ਨਹੀਂ, ਮੈਂ ਤਾਂ ਖੁਦ ਗਰੀਬ ਹਾਂ ਵੀਰੇ।
ਕੋਈ ਗਰੀਬ ਨਹੀਂ ਤੁਹਾਡੇ ਵਿੱਚ? ਭੈਣੇ ਫੜ ਲਓ ਪੈਸੇ, ਬੇਨਤੀ ਆ ਨਾ ਮਾਹੌਲ ਖਰਾਬ ਕਰੀਏ ਆਪਾਂ।
ਠੀਕ।
ਹਾਂ ਵੀ ਕੀ ਨਾਮ ਆ ਤੇਰਾ?
ਨਹੀਂ, ਤੁਸੀਂ ਆਹ ਵੀਡੀਓ ਨਾ ਪਾਇਓ ਵੀਰੇ।
ਹਾਂਜੀ ਭੈਣੇ, ਜੋ ਗਲਤ ਕਰੂਗਾ ਉਹਦੀ ਪਾਵਾਂਗੇ ਅਸੀਂ ਤਾਂ।
ਚਲੋ ਠੀਕ ਹੈ ਵੀਰੇ।
ਤੁਸੀਂ ਬਸ ਅੱਗੇ ਤੋਂ ਐ ਕਹਿ ਦੋ ਵੀ ਅੱਗੇ ਤੋਂ ਮੈਂ ਨਹੀਂ ਦਿੰਦੀ।
ਨਹੀਂ ਕਰ
ਆਪਣੇ ਕਿਸੇ ਰਿਸ਼ਤੇਦਾਰ ਦੀ ਮਦਦ ਕਰ ਲਓ, ਗੁਆਂਢੀ ਦੀ ਕਰ ਲਓ, ਜਿਹਨੂੰ ਜਾਣਦੇ ਹੋ ਤੁਸੀਂ।
ਠੀਕ।
ਇਹਦੀ ਜੇਬ ਹੁਣ ਤੁਹਾਡੇ ਸਾਹਮਣੇ ਢੇਰ ਲਾ ਦਿੰਨੇ ਆ ਉਰੇ, ਦੇਖ ਲਿਓ।
ਵੀਰੇ ਹੁਣ ਮੈਨੂੰ ਤਾਂ ਪਤਾ ਨਹੀਂ ਹੈ ਨਾ ਵੀ ਕਿੱਦਾਂ ਹੋਣੇ।
ਕੀ ਨਾਮ ਆ ਤੇਰਾ?
मेरा राकेश, मैं अमृतसर से।
ਹਾਂ, ਕਿੱਥੋਂ ਆਇਆ? ਪਿੱਛੋਂ ਕਿੱਥੇ ਦਾ ਰਹਿਣ ਵਾਲਾ, ਕਿਹੜੀ ਸਟੇਟ ਦਾ ਰਹਿਣ ਵਾਲਾ?
हाँ जी,
ਯੂਪੀ ਦਾ ਕਿ ਬਿਹਾਰ ਦਾ?
यूपी ਦਾ। देखो आओ
ਯੂਪੀ ਦਾ। ਇਹ ਆਪਣੇ ਪੰਜਾਬ 'ਚ ਗਰੀਬ ਨਹੀਂ ਹੈਗੇ ਦੱਸੋ?
नहीं, यूपी का।
ਕੌਣ ਲੈ ਕੇ ਆਇਆ ਇੱਥੇ ਤੈਨੂੰ?
मेरा कोई नहीं, कोई नहीं।
ਹੈਂ? ਕਿ ਠੇਕੇਦਾਰ ਕੌਣ ਆ ਤੇਰਾ?
मैं पहली बार आया, मेरा कोई ठेकेदार नहीं, मेरा कोई नहीं है बाबा जी, किसी की किस्म खलवा लो, मेरा कोई ठेकेदार नहीं, कोई परवाह नहीं।
ਬਾਬਾ ਠੇਕੇਦਾਰ ਤੇਰਾ ਦੱਸ ਛੇਤੀ। ਪਰਿਵਾਰ 'ਚ ਕੌਣ ਕੌਣ? ਇੱਧਰ ਆ ਜਾ, ਸਾਈਡ ਤੈਨੂੰ ਆ ਜਾ, ਸਾਈਡ ਤੈਨੂੰ ਉੱਠ ਖੜਾ ਹੋ ਜਾ, ਉੱਠ ਕੇ।
ਚਲੋ ਵੀਰੇ ਠੀਕ ਹੈ, ਮੈਂ ਤਾਂ ਜਾਂਦੀ ਹਾਂ।
ਨਹੀਂ ਭੈਣੇ, ਐ ਨਾ ਕਰਿਆ ਕਰੋ, ਇਹ ਮਾਹੌਲ ਖਰਾਬ ਕਰਦੇ ਨੇ ਆਪਣੇ ਪੰਜਾਬ ਦਾ।
ਵੀਰੇ ਕੋਈ ਨਾ, ਠੀਕ ਹੈ ਵੀਰੇ।
ਆਪਣੇ ਗੁਰੂ ਘਰਾਂ 'ਚ ਇਹਨਾਂ ਨੇ ਮਾਹੌਲ ਖਰਾਬ ਕੀਤਾ ਪਿਆ। ਆਪਣੇ ਕਿਹੜੇ ਗੁਰੂ ਸਾਹਿਬ ਨੇ ਕਿਹਾ ਭੀਖ ਮੰਗਣ ਲਈ?
ਠੀਕ ਹੈ।
ਹੁਣ ਦੱਸ ਇੱਧਰ, ਹੁਣ ਸਿੱਧਾ ਹੋ ਗਿਆ ਨਾ ਤੂੰ?
हाँ हाँ आओ जी, पैर से थोड़ा।
ਸਿੱਧਾ ਹੋ ਗਿਆ ਨਾ? ਆਹ ਦੇਖ ਲਓ ਜੀ, ਸਿੱਧਾ ਦਾ ਹੋ ਗਿਆ ਇਹ। ਹਾਂ ਕੋਈ ਗੱਲ ਨਹੀਂ, ਉਹ ਵੀ ਤੈਨੂੰ ਸਿੱਧਾ ਕਰ ਦਿੰਨੇ ਆ।
हम्म।
ਘਰ 'ਚ ਕੌਣ ਕੌਣ ਆ ਤੇਰੇ?
हाँ, घर पे कोई नहीं है, बच्चे हैं बस दो,
ਕਿੰਨੇ ਬੱਚੇ ਨੇ? ਕੀ ਕਰਦੇ ਨੇ ਉਹ?
वो पढ़ते लिखते हैं।
ਕੀ ਪੜ੍ਹਦੇ ਨੇ? ਕਿਹੜੀ ਕਲਾਸ 'ਚ ਨੇ?
एक तीसरी में पढ़ता है, एक सातवीं में।
ਹਾਂ ਅੱਛਾ, ਇੱਕ ਤੀਜੀ 'ਚ, ਇੱਕ ਸੱਤਵੀਂ 'ਚ ਹੈ।
हाँ जी,
ਇੱਕ ਤੀਜੀ 'ਚ, ਇੱਕ ਸੱਤਵੀਂ 'ਚ। ਉਰੇ ਪੰਜਾਬ 'ਚ ਕਿੰਨੇ ਟਾਈਮ ਤੋਂ ਭੀਖ ਮੰਗ ਰਹੇ ਆ?
ना ना, मैं तो एक।
ਬਾਬਾ ਮੇਰੀ ਗੱਲ ਸੁਣ, ਤੂੰ ਕੰਮ ਕਾਰ ਕਰ ਨਹੀਂ ਸਕਦਾ, ਅਸਮਰਥ ਆ ਕੰਮ ਕਰਨ ਤੋਂ।
अच्छा जी, देखो मुझे कोई काम मिल जाएगा मैं कर लूँगा, ये नहीं
ਮੈਂ ਫਿਰ ਜਾ ਤੂੰ ਉੱਥੇ ਜਾ ਕੇ ਆਪਣੇ ਯੂਪੀ 'ਚ ਕਰ ਲੈ ਕੋਈ,
कर लूँगा मैं, ऐसी बाबूजी कोई बात नहीं।
ਫਿਰ ਭੀਖ ਕਿਉਂ ਮੰਗ ਰਿਹਾ ਤੂੰ? ਜੇ ਨਹੀਂ ਕਰ ਸਕਦਾ ਕੰਮ ਦੱਸ ਦੇ, ਤੈਨੂੰ ਅਸੀਂ ਆਸ਼ਰਮ 'ਚ ਭੇਜ ਦਿੰਨੇ ਆ, ਉੱਥੇ ਤੈਨੂੰ ਰੋਟੀ ਖਾਣਾ ਪੀਣਾ ਮਿਲ ਜੂਗਾ।
अरे हम्म
ਹੁਣ ਤੁਸੀਂ ਪੰਜਾਬ ਦੇ ਸਿਰ ਤਾਂ ਪਏ ਗਏ ਤੁਸੀਂ, ਹਨਾ?
हम्म नहीं तो चल जाएंगे।
ਪੰਜਾਬੀਆਂ ਦੇ ਗਲ ਤਾਂ ਤੁਸੀਂ ਪੈ ਗਏ, ਫਿਰ ਤੁਹਾਨੂੰ ਫਿਰ ਚੰਗੀ ਤਰ੍ਹਾਂ ਹੀ ਅਸੀਂ ਸੰਭਾਲ ਲੈਂਦੇ ਆ।
हम्म नहीं तो चल जाएंगे, चल जाएंगे।
ਐ ਕਿਵੇਂ ਜਾਣਾ ਨਹੀਂ ਦਿੰਦੇ ਅਸੀਂ, ਇਹ ਭੁਲੇਖਾ ਕਿਆ ਸੋਚਾ ਤਾਂ ਨਹੀਂ ਲੌਟेंगे, ਜਬ ਤੱਕ ਤੋੜेंगे ਨਹੀਂ ਜਬ ਤੱਕ ਛੋੜेंगे ਨਹੀਂ।
ओ ना बाबूजी, चल जाएंगे। अरे ना, अरे ना बाबा जी, ऐसी कोई दिक्कत नहीं है, मैं चल जाऊंगा।
ਹਾਂ ਤੂੰ ਦੱਸ, ਆਸ਼ਰਮ ਭੇਜ ਦਿੰਨੇ ਆ ਤੈਨੂੰ, ਆਸ਼ਰਮ ਭੇਜ ਦਿੰਨੇ ਆ।
हाँ जी, आश्रम पर?
ਹਾਂ, ਆਸ਼ਰਮ 'ਚ ਭੇਜ ਦਿੰਨੇ ਆ, ਉੱਥੇ ਤੈਨੂੰ ਰਹਿਣਾ ਖਾਣਾ ਪੀਣਾ ਫ੍ਰੀ ਹੋਊ ਤੇਰੇ ਪਰਿਵਾਰ ਨੂੰ।
हाँ, अरे ना मैं चल जाऊंगा महाराज।
क्यों चल जाएगा? हम तुम्हारी ना ना हम तुम्हारी मदद करने के लिए आए हैं।
अरे लो, अरे ना तो मैं चल जाऊंगा महाराज।
गुरु साहब, तुम गुरु साहब के रास्ते पे बैठे हो ना, गुरु साहब ने तुम्हारी सुन ली है, तुम्हारी मदद के लिए, तुम्हारी मदद के लिए हमें भेजा है।
लो हम्म, अरे तो मैं मैं भक्त तो नहीं रहा हूँ। अरे तो मैं भक्त तो रहा हूँ, भग भग नहीं रहा।
ਪਹਿਲਾਂ ਤਾਂ ਐ ਕਰ, ਆਹ ਥੈਲਾ ਨਾ ਤੇਰਾ, ਇੱਥੇ ਪੈਸੇ ਕੱਢ ਲੈ ਜਿਹੜੇ ਇਕੱਠੇ ਕੀਤੇ ਨੇ। ਧੰਨਵਾਦ ਜੀ, ਧੰਨਵਾਦ।
अरे लो,
ਸਾਰੇ ਕੱਢ ਲੈ, ਮੈਂ ਫਿਰ ਕੱਪੜੇ ਲਾਉਂਗਾ ਨਹੀਂ ਫਿਰ, ਸਾਰੇ ਕੱਢ ਦੇ ਤੇ
अरे ला ला ला, कुछ नहीं है, फटे फटाई है। अरे यही है,
ਕੱਢ ਲੈ, ਕੱਢ ਲੈ, ਕੱਢ ਲੈ, ਕੱਢ ਹੋਰ ਕੱਢ ਲੈ, ਕੱਢ ਲੈ, ਕੱਢ ਲੈ ਬਾਬਾ।
वो नहीं नहीं नहीं, अरे नहीं है, ये फटे फटाई पकड़े हैं।
ਹਾਂ ਹਾਂ ਬਣਾ ਲਓ, ਬਣਾ ਲਓ। ਨਾ ਨਾ ਇਤਰਾਜ਼ ਕਾਹਦਾ ਵੀਰੇ, ਪਤਾ ਲੱਗੇ ਆਪਣੀ ਸੰਗਤ ਨੂੰ, ਅਸੀਂ ਕੋਈ ਉਹਦੇ ਵਾਸਤੇ ਥੋੜੀ ਵੀ ਸਾਡੇ ਹੀ ਪਵੇ, ਤੁਸੀਂ ਪਤਾ ਸਾਰੀ ਸੰਗਤ ਨੂੰ ਪਤਾ ਲੱਗੇ ਇਹਨਾਂ ਦਾ।
अरे ठीक है,
ਆਹ ਦੇਖ ਲਓ, ਆ ਆਹ ਕਾਹਦੇ ਵਾਸਤੇ ਰੱਖਿਆ?
ये एक बंदा एक बंदा दे गया था।
ਮਹਾਰਾਜ ਚਪੇੜ ਉਰੇ ਤੇਰੇ ਬੰਦਾ ਦੇ ਗਿਆ ਸੀ ਤੈਨੂੰ ਵੱਡੇ ਜਿਉਣੇ ਮੋੜ ਨੂੰ।
लो नहीं है नहीं है नहीं, लो पॉकेट खोल ले रहा हूँ।
ਪਰੇ ਹੋ ਜਾ, ਪਰੇ, ਹੱਥ ਛੱਡ ਦੇ।
हम्म,
ਕੋਈ ਸ਼ਰਮ ਲਾਈ ਆ ਤੁਸੀਂ ਜਮਾਂ ਹੀ ਉਰੇ। ਸਾਰਾ ਪੰਜਾਬ ਰਹਿ ਗਿਆ, ਕਿੱਡੀ ਸਟੇਟ ਆ ਤੁਹਾਡੀ ਯੂਪੀ, ਐਡਾ ਕੁ ਪੰਜਾਬ ਆ ਸਾਡਾ, ਉਹ ਵੀ ਨੀ ਤੁਹਾਤੋਂ ਜਰ ਹੁੰਦਾ। ਉਰੇ ਆ ਕੇ ਹੁਣ ਆਹ ਕੰਮਾਂ ਤੇ ਹੋ ਗਏ ਤੁਸੀਂ, ਗੁਰੂ ਘਰਾਂ ਦੇ ਮਾਹੌਲ ਖਰਾਬ ਕਰਨ ਤੇ। ਹੈਂ,
चलो फटी फटाई पॉकेट है।
ਆਹ ਦੱਸ ਹੁਣ ਵੀ ਤੇਰਾ ਹਜੇ ਮਨ ਭਰਿਆ ਨਹੀਂ ਸੀ ਇੰਨੇ ਨਾਲ, ਹਜੇ ਵੀ ਬੈਠਾ ਸੀ ਤੂੰ। ਬਾਕੀ ਕਿ ਤੇਰੇ ਕੱਲ ਦੇ ਕਿੱਥੇ ਨੇ ਪੈਸੇ, ਪਰਸੋਂ ਦਾ ਕਿੱਥੇ ਆ?
मैं कर लेना, कोई नहीं है, मैं कहीं नहीं, मैं आए नहीं, पूछो किसी को भी पूरे इसमें।
ਉਰੇ ਨਹੀਂ ਆਇਆ, ਫਤਿਹਗੜ੍ਹ ਸਾਹਿਬ, ਚਮਕੌਰ ਸਾਹਿਬ ਕਿਤੇ ਤਾਂ ਮੰਗਿਆ ਹੋਣਾ।
ना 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 ना, यही इधर है यार।
ਭੀਖ ਅੱਜ ਸ਼ੁਰੂ ਕੀਤੀ ਆ, ਅੱਜ ਪਹਿਲਾ ਦਿਨ ਹੈ।
हाँ
ਨਾਰੀਅਲ ਤਾਂ ਤੋੜਿਆ ਨਹੀਂ ਕਿਤੇ, ਨਾਰੀਅਲ ਕਿੱਥੇ ਆ? ਭੰਨਿਆ ਨਹੀਂ ਪਹਿਲਾਂ ਕੰਮ ਸ਼ੁਰੂ ਕਰਨ ਤੋਂ ਪਹਿਲਾਂ?
किन्ने?
ਪਹਿਲਾਂ ਮਹੂਰਤ ਨਹੀਂ ਕੀਤਾ ਨਾਰੀਅਲ ਤੋੜ ਕੇ, ਅੱਜ ਫਿਰ ਨਵਾਂ ਕੰਮ ਸ਼ੁਰੂ ਕੀਤਾ ਤੈਂ।
ना ना, आज ही आया मैं बाबूजी,
ਹੁਣ ਦੱਸ ਬਾਬਾ, ਤੂੰ ਥਾਣੇ ਜਾਣਾ ਕਾ ਯੂਪੀ ਜਾਣਾ ਵਾਪਸ?
मैं यूपी चला जाऊंगा।
ਕਦੋਂ ਜਾਵੇਂਗਾ?
मैं जब बोल दोगे आप आज ही चल जाऊंगा।
ਹੁਣੇ ਚੱਲ ਜਾ ਆਪਣਾ, ਠੀਕ ਆ।
हाँ हम्म।
ਜੇ ਤੈਨੂੰ ਕੋਈ ਮਦਦ ਦੀ ਲੋੜ ਆ, ਅਸੀਂ ਤੈਨੂੰ ਆਸ਼ਰਮ ਭੇਜ ਦਿੰਦੇ ਆ, ਇੱਥੇ ਲੰਗਰ ਹੈਗਾ, ਲੰਗਰ ਚ ਪਾਓ ਅੱਜ।
ਭਾਈ ਵੀਹ ਰੁਪਈਆ ਜੀ।
ਕਰੀ ਫੇਰ ਕਿਹੜਾ ਹਟ ਜੂਗਾ, ਕਰੀ ਜਾਣ ਜੋ ਮਰਜ਼ੀ ਕਰਨ, ਸਾਡੇ ਸਿਰ ਤੇ ਕੀ ਆ, ਉਰੇ ਸਾਡੇ ਨਾ ਕਰਨ ਬਸ। ਚੱਲ ਆ ਜਾ, ਚੱਲ ਆ ਜਾ, ਤੇਰੀ ਸੇਵਾ ਪਵਾਈਏ। ਉਹ ਮਾੜੀ ਮੋਟੀ ਤੇਰੀ ਸੁਧਾਰ ਹੋ ਜੂ, ਜਿਹੜੇ ਪਾਪ ਕੀਤੇ ਨੇ ਬਖਸ਼ੇ ਜਾਣਗੇ ਤੇਰੇ। ਆ ਜਾ, ਉੱਥੇ ਸੇਵਾ ਪਾ ਕੇ ਆ ਜਾ, ਚੱਲ।
ਲੈ ਕੇ ਸੰਗਤ ਵਿੱਚ ਜਾ ਕੇ ਛਕੋ ਜੀ। ਗਰਮ ਪ੍ਰਸ਼ਾਦਾ, ਗਰਮ ਕੜ੍ਹੀ ਚੌਲ, ਗਰਮ ਬਦਾਮਾਂ ਵਾਲੀ ਖੀਰ, ਗਰਮ ਚਾਹ, ਹਰੇ ਪੁਦੀਨੇ ਵਾਲੀ ਚਟਣੀ।
ਖਾਲਸਾ ਫਤਿਹ ਜੀ। ਆ ਜਾ ਆ ਜਾ ਆ ਜਾ, ਚੱਲ ਆ ਜਾ, ਆਪਣੇ ਹੱਥ 'ਚ ਫੜ ਕੇ ਪਾ ਦੇ, ਆ ਜਾ।
ਆਇਓ ਭਾਈ ਸੰਗਤਾਂ ਨੂੰ ਭਾਈ।
ਕਿੱਧਰ ਲੰਗਰ ਕਿੱਧਰ ਸੇਵਾ? ਆ ਜਾ। ਇਹਦੇ ਲਈ ਬੇਨਤੀ ਕਰਦਾ ਜੀ, ਪ੍ਰਮਾਤਮਾ ਨੂੰ ਅਕਲ ਦੇਵੇ ਮਾੜੀ ਜੀ
ਠੀਕ ਹੈ।
ਇਹਨਾਂ ਨੂੰ।
ਦੇਖਦੇ ਆ ਪਰ ਇਹਨਾਂ ਨੂੰ ਅਕਲ ਨਹੀਂ ਆਉਂਦੀ ਸੌਖੀ।
ਸਹੀ ਗੱਲ ਹੈ।
ਇਹਨਾਂ ਦਾ ਰੋਜ਼ ਦੇਖਦੇ ਆ ਵੀਰੇ, ਤੁਸੀਂ ਹਰੇਕ ਜਗ੍ਹਾ ਜਾਂਦੇ ਹੋ, ਇਹਨਾਂ ਨੂੰ ਆਪ
ਚੱਲ ਮੱਥਾ ਟੇਕ ਉੱਧਰ ਗੁਰੂ ਸਾਹਿਬ ਨੂੰ, ਕਹਿ ਅੱਜ ਤੋਂ ਬਾਅਦ ਤੇਰੀ ਸੰਗਤ ਨੂੰ ਤੰਗ ਨਹੀਂ ਕਰਦਾ ਕਿ ਮੈਂ।
आओ
ਗਰਮ ਪ੍ਰਸ਼ਾਦਾ, ਗਰਮ ਕੜ੍ਹੀ ਚੌਲ, ਗਰਮ ਬਦਾਮਾਂ ਵਾਲੀ ਖੀਰ,
ਕਹਿ ਮੱਥਾ ਟੇਕ ਦੇ, ਥੱਲੇ ਨੱਕ ਰਗੜ ਲਾ, ਨੱਕ ਰਗੜ ਥੱਲੇ।
ठीक है।
ਗਰਮ ਚਾਹ, ਹਰੇ ਪੁਦੀਨੇ ਵਾਲੀ ਚਟਣੀ।
ਭੀਖ ਮੰਗਦੇ ਚੋਰੀ ਤੋਂ ਵੀ ਉੱਪਰ ਹੈ ਜੀ ਇਹ ਤਾਂ।
ਸੰਗਤਾਂ ਨੂੰ ਭਾਈ ਬੇਨਤੀ ਹੈ, ਲੰਗਰ ਸੇਵਾ ਦਾ ਭਾਈ ਵਰਤਾ
ਆਹ ਦੇ ਲੋ, ਢੇਰ ਲੱਗਿਆ ਵਾ ਸਾਰਾ ਇਹਦਾ ਹੀ।
ਓਏ ਇਹਨੇ ਕੱਢਿਆ।
ਰਹੇ ਨੇ, ਸੇਵਾਦਾਰ ਪਕਾ ਰਹੇ ਨੇ, ਸੇਵਾਦਾਰ ਬਰਤਨਾਂ ਦੀ ਸੇਵਾ।
ਕੱਲ ਲੱਭਿਆ ਨਹੀਂ ਸਾਨੂੰ ਜੀ, ਜ਼ਿਆਦਾ ਸਾਤੋਂ ਪਿੱਛੋਂ ਹੈ। ਇੱਕ ਤਾਂ ਸਾਡੀ ਪਛਾਣ ਹੋ ਗਈ ਨਾ, ਦੇਖ ਕੇ ਪਹਿਲੇ ਹੀ ਭੱਜ ਲੈਂਦੇ।
ਤੁਸੀਂ ਸਵੇਰੇ ਇੱਥੇ ਤੀਵੀਂ ਆਈ, ਸੌ ਰੁਪਈਆ ਰੱਖ ਕੇ ਦੋ ਸੌ ਦਾ ਨੋਟ ਚੱਕ ਕੇ ਤੁਰ ਪਈ, ਉਹ ਤੇ ਦੇਖ
ਧੰਨਵਾਦ।
ਦੱਸ ਦੇਖ ਲਓ ਐ।
ਲਿਆ ਆ ਤੀਵੀਆਂ ਦੇ ਹਾਲ ਇਹਦੇ।
ਜੋੜਾ ਤਾਰ ਕੇ, ਸਿਰ ਢੱਕ ਕੇ, ਬਰਤਨ ਲੈ ਕੇ
ਚੱਲ ਚੱਲ ਤੁਰ ਚੱਲ।
ਸੇਵਾ ਬਹੁਤ ਵਧੀਆ ਕਰ ਰਹੇ
ਸੰਗਤ ਵਿੱਚ ਬੈਠ ਕੇ ਆਰਾਮ ਦੇ ਨਾਲ ਪ੍ਰਸ਼ਾਦਾ ਛਕੋ ਜੀ।
ਨਾ ਧੰਨਵਾਦ ਜੀ, ਸੰਗਤ ਨਾਲ ਹੀ ਹੈ ਜੀ, ਸੰਗਤ ਦੀ ਸਪੋਰਟ ਨਾਲ। ਚੱਲ ਬਾਬਾ ਤੁਰ ਜਾ ਹੁਣ,
ਸੰਗਤਾਂ ਨੂੰ ਬੇਨਤੀ ਹੈ ਕਿ ਗੁਰੂ ਕਾ ਲੰਗਰ ਭਾਈ ਸੰਗਤਾਂ ਵਾਸਤੇ ਤਿਆਰ ਹੈ ਜੀ।
ਇੱਧਰ ਮੂੰਹ ਕਰ ਲਾ। ਇੱਕ ਵਾਰ ਤੈਨੂੰ ਛੱਡਤਾ ਹੁਣ, ਠੀਕ ਆ, ਕਿਉਂਕਿ ਸਾਡੇ ਸ਼ਹੀਦੀ ਦਿਹਾੜੇ ਚੱਲਦੇ ਨੇ, ਤੇਰੇ ਤੇ ਕਾਰਵਾਈ ਕਰਨ ਦੇ ਸਾਡੇ ਕੋਲ ਦਸ ਰਸਤੇ ਨੇ, ਠੀਕ ਆ, ਪਰ ਤੈਨੂੰ ਛੱਡਣ ਦਾ ਸਾਡੇ ਕੋਲ ਇੱਕੋ ਰਸਤਾ ਵੀ ਸਾਡੇ ਸ਼ਹੀਦੀ ਦਿਹਾੜੇ ਨੇ, ਤੈਨੂੰ ਹੁਣ ਬਖਸ਼ ਰਹੇ ਆ।
ਗਰਮ ਗਰਮ ਪ੍ਰਸ਼ਾਦਾ, ਗਰਮ ਗਰਮ ਕੜ੍ਹੀ ਚੌਲ, ਗਰਮ ਗਰਮ ਬਦਾਮਾਂ ਵਾਲੀ ਖੀਰ, ਗਰਮ ਗਰਮ ਚਾਹ ਦਾ ਲੰਗਰ ਵੀ ਨਾਲ ਤਿਆਰ ਹੈ ਜੀ।
ਜੇ ਹੁਣ ਦੁਬਾਰੇ ਦਿਖ ਗਿਆ ਫਿਰ ਅਸੀਂ ਜਾਣੀਏ, ਸਾਡਾ ਕੰਮ ਜਾਣੇ, ਫਿਰ ਤੂੰ ਮਿੰਨਤਾਂ ਵੀ ਕਰੇਂਗਾ, ਰੋਵੇਂਗਾ ਵੀ, ਤੂੰ ਨੱਕ ਵੀ ਰਗੜੇਗਾ, ਪੈਰ ਵੀ ਫੜੇਗਾ, ਪਰ ਫਿਰ ਅਸੀਂ ਛੱਡਣਾ ਨਹੀਂ।
ਸਾਹਮਣੇ ਭਾਈ ਦੁੱਧ ਦਾ ਲੰਗਰ ਚੱਲ ਰਿਹਾ ਹੈ। ਧੰਨ ਮੋਤੀ ਜਿਨ ਕਰਮੀ ਕਮਾਇਆ, ਗੁਰੂ ਲਾਲਾਂ ਤਾਈਂ ਦੁੱਧ ਪਿਲਾਇਆ।
ਹੁਣ ਚੱਲ ਜਾ ਆਪਣਾ, ਤੁਰ ਜਾ ਇੱਥੋਂ, ਕਿਸੇ ਤੋਂ ਰਾਹ 'ਚ ਨਹੀਂ ਮੰਗਣਾ, ਬੰਦਾ ਬਣ ਕੇ ਐਨ ਭੱਜ ਕੇ ਚੱਲ ਜਾ ਇੱਥੋਂ ਹੁਣ।
ਸਾਹਮਣੇ ਵੀ ਦੁੱਧ ਦਾ ਲੰਗਰ ਚੱਲ ਰਿਹਾ ਹੈ।
ਚੈਨਲ ਵੀ ਸਬਸਕ੍ਰਾਈਬ ਕੀਤਾ ਹੋਇਆ ਇਹਨਾਂ ਦਾ।
ਧੰਨਵਾਦ।
ਸੰਗਤਾਂ ਨੂੰ ਭਾਈ ਬੇਨਤੀ ਹੈ
ਇਹ ਮਾਹੌਲ ਬਹੁਤ ਖਰਾਬ ਕੀਤਾ ਵਾ ਇਹਨਾਂ ਨੇ ਬੰਦਿਆਂ ਨੇ, ਇਹਨਾਂ ਕਰਕੇ ਨਾ ਲੋੜਵੰਦ ਰਹਿ ਜਾਂਦੇ ਨੇ ਅਸਲੀ ਜਿਹੜੇ।
ਕਿ ਗਰਮ ਗਰਮ ਪ੍ਰਸ਼ਾਦਾ, ਗਰਮ ਗਰਮ ਕੜ੍ਹੀ ਚੌਲ, ਬਦਾਮਾਂ ਵਾਲੀ ਖੀਰ, ਪੁਦੀਨੇ ਵਾਲੀ ਚਟਣੀ, ਗਰਮ ਗਰਮ ਚਾਹ, ਜੋੜਾ ਤਾਰ ਕੇ ਜੀ, ਸਿਰ ਢੱਕ ਕੇ,
ਤੁਰ ਪਾ। ਸੋ ਸੰਗਤ ਜੀ, ਹੁਣ ਇਹਦੀ ਸੇਵਾ ਪਵਾਈ ਆ ਤੇ ਇੱਕ ਦੋ ਸਵਾਲਾਂ ਦੇ ਜਵਾਬ ਇੱਥੇ ਜ਼ਰੂਰ ਦੇਣੇ ਚਾਹੁੰਦਾ। ਕੁਝ ਕੁ ਸੰਗਤ ਕਹਿੰਦੀ ਆ ਕਿ ਪੈਸੇ ਕਿਉਂ ਪਾਉਂਦੇ ਹੋ, ਕਿਉਂਕਿ ਇਹ ਜਦੋਂ ਤੱਕ ਇਹਨਾਂ ਨੂੰ ਝਟਕਾ ਨਾ ਦਈਏ ਇਹ ਸੁਧਰਦੇ ਨਹੀਂ।
ਬਰਤਨ ਲੈ ਕੇ ਸੰਗਤ ਵਿੱਚ ਬੈਠ ਕੇ ਭਾਈ ਆਰਾਮ ਦੇ ਨਾਲ ਪ੍ਰਸ਼ਾਦਾ ਛਕੋ, ਕੜੀ ਚੌਲ ਛਕੋ, ਬਦਾਮਾਂ ਵਾਲੀ ਖੀਰ ਛਕੋ, ਚਾਹ ਦਾ ਲੰਗਰ ਵੀ ਛਕੋ।
ਅਸੀਂ ਪਹਿਲਾਂ ਬਹੁਤ ਵਾਰ ਵਾਰਨਿੰਗ ਦੇ ਕੇ ਛੱਡ ਦਿੰਦੇ ਸੀ, ਪਰ ਸਾਡੇ ਜਾਂਦੇ ਹੀ ਫੇਰ ਬਹਿ ਜਾਂਦੇ ਸੀ। ਜਦੋਂ ਹੁਣ ਇਹ ਝਟਕਾ ਲੱਗਦਾ ਇਹਨਾਂ ਨੂੰ ਵੀ ਪੈਸੇ ਸਾਡੇ ਸਾਰੀ ਦਿਹਾੜੀ ਦੇ ਜਾਣਗੇ, ਫਿਰ ਇਹ ਡਰਦੇ ਨੇ ਭੀਖ ਮੰਗਣ ਤੋਂ।
ਭਾਈ ਸੇਵਾਦਾਰ ਅੰਦਰ ਵਰਤਾ ਰਹੇ ਨੇ, ਸੇਵਾਦਾਰ ਅੰਦਰ ਪਕਾ ਰਹੇ ਨੇ, ਸੇਵਾਦਾਰ ਭਾਈ ਅੰਦਰ ਬਰਤਨਾਂ ਦੀ ਸੇਵਾ ਕਰ ਰਹੇ ਨੇ।
ਦੂਜੀ ਗੱਲ, ਕਈ ਕਹਿੰਦੇ ਨੇ ਕਿ ਤੁਸੀਂ ਸੰਸਥਾਵਾਂ 'ਚ ਦਿਓ ਜਿਵੇਂ ਮਨੁੱਖਤਾ ਦੀ ਸੇਵਾ, ਤਾਂ ਉੱਥੇ ਉਹ ਕੈਸ਼ ਨਹੀਂ ਲੈਂਦੇ ਜੀ। ਤੇ ਦੂਜੀ ਗੱਲ ਜੀ, ਅਸੀਂ ਇਹ ਪੈਸਾ ਜਿਹੜਾ ਸੰਗਤ ਦਾ ਇਕੱਠਾ ਕੀਤਾ ਹੁੰਦਾ, ਇਹ ਆਪਣੇ ਕੋਲ ਨਹੀਂ ਰੱਖ ਸਕਦੇ।
ਧੰਨਵਾਦ।
ਇਸ ਕਰਕੇ ਜੋ ਲੰਗਰ ਹੋਵੇ, ਗੁਰੂ ਦੀ ਗੋਲਕ ਹੋਵੇ, ਕਾਰ ਸੇਵਾ ਵਾਲਿਆਂ ਦਾ ਪ੍ਰਬੰਧ ਹੋਵੇ, ਉੱਥੇ ਪੈਸੇ ਪਾਉਂਦੇ ਆ। ਹਾਂ, ਇਹ ਅਸੀਂ ਆਪਣੇ ਵੱਲੋਂ ਸ਼ਿਓਰਟੀ ਦਿੰਦੇ ਆ, ਤਸੱਲੀ ਦਿੰਦੇ ਆ ਕਿ ਜਿਹੜਾ ਪੈਸਾ ਗਲਤ ਜਗ੍ਹਾ ਤੇ ਨਹੀਂ ਜਾਂਦਾ, ਕਿਉਂਕਿ ਗੋਲਕ ਗਿਣਨ ਦਾ ਕੀ ਪ੍ਰਬੰਧ ਆ ਉਹ ਵੀ ਅਸੀਂ ਸਾਰਾ ਪਹਿਲਾਂ ਦੇਖਿਆ, ਫੇਰ ਪੈਸਾ ਉੱਥੇ ਪਾਉਣਾ ਸ਼ੁਰੂ ਕੀਤਾ। ਕਾਰ ਸੇਵਾ ਦੇ ਵੀ ਵੱਡੇ ਪ੍ਰਬੰਧ ਨੇ। ਸੋ ਇੱਕ ਬੇਨਤੀ ਜ਼ਰੂਰ ਆ, ਜਿਹੜੇ ਆਪਣੇ ਹੀ ਪ੍ਰਬੰਧਾਂ ਨੂੰ ਬਦਨਾਮ ਕਰਨ ਲੱਗ ਜਾਂਦੇ ਨੇ ਲੋਕਾਂ ਦੀਆਂ ਸੁਣੀਆਂ ਸੁਣਾਈਆਂ ਗੱਲਾਂ ਦੇ ਨਾਲ, ਜ਼ਰੂਰ ਪਹਿਲਾਂ ਇੱਕ ਵਾਰ ਸਮਝੋ ਸਿਸਟਮ ਨੂੰ ਵੀ ਕਿਵੇਂ ਚੱਲਦਾ ਆਪਣਾ, ਹਨਾ। ਦੋਖੀਆਂ ਨੇ ਤਾਂ ਕਹਿ ਦੇਣਾ ਜੀ ਐਦਾਂ ਕਰਕੇ ਗੋਲਕ ਲੁੱਟਦੇ ਨੇ, ਆਹ ਕਰਦੇ ਨੇ, ਪਰ ਜਦੋਂ ਤੱਕ ਤੁਸੀਂ ਦੇਖਦੇ ਨਹੀਂ ਆਪ, ਤੁਹਾਨੂੰ ਸੱਚ ਨਹੀਂ ਪਤਾ ਲੱਗਣਾ। ਅਸੀਂ ਦੇਖਿਆਗਾ, ਸਾਨੂੰ ਪਤਾ ਹੈਗਾ।
ਆਜੋ ਭਾਈ, ਸੰਗਤਾਂ ਨੂੰ ਬੇਨਤੀ ਹੈ
ਹਾਂ, ਇੱਕ ਅੱਧਾ ਪਰਸੈਂਟ ਮਾੜਾ ਹਰ ਪਾਸੇ ਹੀ ਹੁੰਦਾ, ਉਹ ਅਜਿਹਾ ਕੋਈ ਪਾਸਾ ਨਹੀਂ ਜਿੱਥੇ ਮਾੜੇ ਬੰਦੇ ਨਾ ਹੋਣ।
ਕਿ ਗੁਰੂ ਕਾ ਲੰਗਰ ਭਾਈ ਚੱਲ ਰਿਹਾ ਹੈ,
ਸੋ ਬੇਨਤੀ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਰਮੋ ਗਰਮ ਪ੍ਰਸ਼ਾਦ।